ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਸਾਰਿਆਂ ਦੀ ਮਨਪਸੰਦ ਚੀਜ਼ ਆਟੇ ਦਾ ਪ੍ਰਸ਼ਾਦ ਉਹ ਬਣਾਉਣ ਲੱਗੇ ਆ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇ ਸਾਡੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਆਪਾਂ ਆਟੇ ਦਾ ਪ੍ਰਸ਼ਾਦ ਬਣਾਉਂਦੇ ਆ ਕਿਉਂਕਿ ਸਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ। ਤੇ ਵੈਸੇ ਆਪਾਂ ਗੁਰਦੁਆਰੇ ਵਰਗੀ ਦੇਗ ਤਾਂ ਨਹੀਂ ਬਣਾ ਸਕਦੇ ਕਿਉਂਕਿ ਉਹ ਤਾਂ ਗੁਰੂ ਮਹਾਰਾਜ ਜੀ ਦਾ ਭੋਗ ਲੱਗਾ ਹੁੰਦਾ। ਸੋ ਆਪਾਂ ਵੈਸੇ ਵੀ ਜਦੋਂ ਵੀ ਘਰੇ ਆਟੇ ਦਾ ਪ੍ਰਸ਼ਾਦ ਬਣਾਉਂਦੇ ਆ ਤੇ ਆਪਾਂ ਇਸੇ ਤਰ੍ਹਾਂ ਬਣਾਉਂਦੇ ਆ। ਜੋ ਅੱਜ ਆਪਾਂ ਤੁਹਾਨੂੰ ਵੀ ਦਿਖਾਉਂਦੇ ਆ। ਆਪਾਂ ਇਹਦੇ ਵਾਸਤੇ ਜਿਹੜਾ ਸਮਾਨ ਲਿਆ, ਆਪਾਂ ਇੱਕੋ ਜਿਹੀਆਂ ਹੀ ਦੋ ਕੌਲੀਆਂ 'ਚ ਆਟਾ ਲਿਆ, ਦੋ ਕੌਲੀਆਂ ਆਟੇ ਦੀਆਂ ਪਾਵਾਂਗੇ ਕਿਉਂਕਿ ਆਪਣੀ ਜੁਆਇੰਟ ਫੈਮਿਲੀ ਆ। ਤੁਸੀਂ ਆਪਦੀ ਫੈਮਿਲੀ ਦੇ ਹਿਸਾਬ ਨਾਲ ਰੱਖ ਸਕਦੇ ਹੋ। ਇੱਕ ਕੌਲੀ ਆਪਾਂ ਘਿਓ ਦੀ ਲਈ ਆ। ਘਿਓ ਵੀ ਤੁਸੀਂ ਆਪਦੇ ਲੋੜ ਅਨੁਸਾਰ ਵੱਧ ਜਾਂ ਘੱਟ ਪਾ ਸਕਦੇ ਆ, ਅਸੀਂ ਇੰਨਾ ਕੁ ਪਾਵਾਂਗੇ ਘਿਓ। ਇੱਕ ਕੌਲੀ ਉਹੀ ਕੌਲੀ ਸੇਮ ਆਪਾਂ ਖੰਡ ਦੀ ਲਈ ਆ। ਤੇ ਇੱਧਰ ਆਪਾਂ 1 ਲੀਟਰ ਪਾਣੀ ਦਾ ਲਿਆ। ਚਲੋ ਆਜੋ, ਆਪਾਂ ਹੁਣ ਇੱਧਰ ਆਪਾਂ ਕੜਾਹੀ ਜਿਹੜੀ ਉਹ ਧੋ ਕੇ ਰੱਖ ਲਈ ਸੀਗੀ ਤੇ ਹੁਣ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਆਪਾਂ ਦੇਸੀ ਘਿਓ ਹੀ ਵਰਤ ਰਹੇ ਹਾਂ ਕਿਉਂਕਿ ਜਿਹੜਾ ਆਟੇ ਦਾ ਪ੍ਰਸ਼ਾਦ ਹੈ, ਦੇਗ ਹੁੰਦੀ ਆ, ਉਹ ਦੇਸੀ ਘਿਓ 'ਚ ਹੀ ਵਧੀਆ ਲੱਗਦੀ ਆ। ਸੋ ਆਪਾਂ ਦੇਸੀ ਘਿਓ 'ਚ ਹੀ ਬਣਾਵਾਂਗੇ। ਹਾਂਜੀ, ਆਪਣਾ ਘਿਓ ਦੇਖੋ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਜਿਹੜਾ ਉਹ ਆਟਾ ਪਾਵਾਂਗੇ। ਵੈਸੇ ਤਾਂ ਆਪਾਂ ਜੇ ਇੱਕ ਕੌਲੀ ਆਟੇ ਦੀ ਲਈ ਹੈ ਤੇ ਇੱਕ ਕੌਲੀ ਆਪਾਂ ਘਿਓ ਦੀ ਵੀ ਲੈ ਸਕਦੇ ਹਾਂ, ਪਰ ਅਸੀਂ ਥੋੜ੍ਹਾ ਜਿਹਾ ਘਿਓ ਇਹਦੇ 'ਚ ਘੱਟ ਪਾਵਾਂਗੇ ਕਿਉਂਕਿ ਆਹ ਦੇਖੋ, ਇੱਕ ਕੌਲੀ ਘਿਓ ਦੇ ਵਿੱਚ ਇੱਕ ਕੌਲੀ ਆਟਾ ਜਿਹੜਾ ਨਾ ਇਹ ਜ਼ਿਆਦਾ ਹੋ ਜਾਂਦਾ ਘਿਓ, ਇਸੇ ਲਈ ਆਪਾਂ ਆਟਾ ਥੋੜ੍ਹਾ ਜਿਹਾ ਜ਼ਿਆਦਾ ਪਾਵਾਂਗੇ। ਆਹ ਦੇਖੋ ਜੀ, ਆਪਾਂ ਇੱਕ ਕੌਲੀ ਘਿਓ ਦੇ ਵਿੱਚ ਇੱਕ ਕੌਲੀ ਆਟੇ ਦੀ ਪਾਉਂਦੇ ਹਾਂ, ਫਿਰ ਇਹ ਇਸ ਤਰ੍ਹਾਂ ਦਾ ਰਹੂਗਾ। ਆਪਾਂ ਥੋੜ੍ਹਾ ਜਿਹਾ ਆਟਾ ਜ਼ਿਆਦਾ ਪਾ ਰਹੇ ਹਾਂ ਇਹਦੇ 'ਚ। ਕਿਉਂਕਿ ਜਿਵੇਂ ਜਿਵੇਂ ਆਟਾ ਆਪਣਾ ਭੁੱਜਦਾ ਜਾਊਗਾ, ਮਤਲਬ ਕਿ ਇਹ ਆਪਾਂ ਭੁੰਨ ਲਾਂਗੇ ਆਟੇ ਨੂੰ, ਉਵੇਂ ਉਵੇਂ ਇਹ ਘਿਓ ਛੱਡ ਦਿੰਦਾ। ਆਪਾਂ ਇਸ ਤਰ੍ਹਾਂ ਦਾ ਆਟਾ ਹੀ ਭੁੰਨਾਂਗੇ। ਜਿਵੇਂ ਜਿਵੇਂ ਆਪਣਾ ਆਟੇ ਦਾ ਜਿਹੜਾ ਕਲਰ ਆ ਉਹ ਚੇਂਜ ਹੁੰਦਾ ਜਾਊਗਾ, ਉਵੇਂ ਉਵੇਂ ਇਹਦੇ ਵਿੱਚੋਂ ਜਿਹੜਾ ਥੋੜ੍ਹਾ ਥੋੜ੍ਹਾ ਘਿਓ ਆ ਉਹ ਨਿਕਲਦਾ ਜਾਊਗਾ।
ਹਾਂਜੀ, ਆਹ ਦੇਖੋ ਆਪਣੇ ਆਟੇ ਦਾ ਜਿਹੜਾ ਰੰਗ ਆ ਉਹ ਬਦਲਣਾ ਸ਼ੁਰੂ ਹੋ ਗਿਆ, ਕਾਫੀ ਜ਼ਿਆਦਾ ਲਾਲੀ 'ਚ ਹੋ ਗਿਆ। ਜਿਵੇਂ ਜਿਵੇਂ ਇਹ ਬਰਾਊਨ ਜਿਹੀ ਸ਼ੇਡ ਆਪਣਾ ਆਟਾ ਕਰਦਾ ਜਾਊਗਾ, ਉਸ ਤਰ੍ਹਾਂ ਆਪਾਂ ਨੂੰ ਪਤਾ ਲੱਗਦਾ ਜਾਊ ਵੀ ਆਟਾ ਭੁੱਜ ਗਿਆ। ਤੇ ਆਹ ਦੇਖੋ ਇਹਨੇ ਘਿਓ ਵੀ ਕਿੰਨਾ ਘਿਓ ਛੱਡਤਾ। ਆਪਾਂ ਥੋੜ੍ਹਾ ਜਿਹਾ ਇਸ ਆਟੇ ਨੂੰ ਹੋਰ ਭੁੰਨਾਂਗੇ। ਅੱਜ ਜਿਹੜਾ ਆਪਾਂ ਇਹ ਪ੍ਰਸ਼ਾਦ ਬਣਾ ਰਹੇ ਹਾਂ, ਆਪਾਂ ਇਹਦੇ ਵਿੱਚ ਅੱਜ ਕੋਈ ਵੀ ਡਰਾਈ ਫਰੂਟ ਨਹੀਂ ਪਾਵਾਂਗੇ, ਕਿਉਂਕਿ ਆਪਾਂ ਬਿਲਕੁਲ ਹੀ ਜਿਵੇਂ ਆਪਾਂ ਨੂੰ ਗੁਰਦੁਆਰਾ ਸਾਹਿਬ 'ਚ ਪ੍ਰਸ਼ਾਦ ਮਿਲਦਾ ਉਸ ਤਰ੍ਹਾਂ ਦੀ ਦੇਗ ਵੀ ਸਿੰਪਲ ਆਟੇ ਦਾ ਪ੍ਰਸ਼ਾਦ ਜਿਹੜਾ ਉਹ ਆਪਾਂ ਬਣਾ ਰਹੇ ਹਾਂ। ਇਸੇ ਲਈ ਆਪਾਂ ਅੱਜ ਇਹਦੇ 'ਚ ਕੋਈ ਡਰਾਈ ਫਰੂਟ ਨਹੀਂ ਪਾਇਆ। ਇਹ ਤੁਹਾਡੀ ਮਰਜ਼ੀ ਆ, ਆਪਣੀ ਆਪਣੀ ਚੁਆਇਸ ਹੁੰਦੀ ਆ, ਤੁਸੀਂ ਪਾ ਵੀ ਸਕਦੇ ਹੋ ਇਹਦੇ 'ਚ। ਵੈਸੇ ਅਸੀਂ ਜਿਹੜਾ ਡਰਾਈ ਫਰੂਟ ਆ ਜ਼ਿਆਦਾਤਰ ਜਦੋਂ ਆਪਾਂ ਅਸੀਂ ਸੂਜੀ ਦਾ ਪ੍ਰਸ਼ਾਦ ਬਣਾਉਂਦੇ ਹਾਂ, ਅਸੀਂ ਸੂਜੀ ਦੇ ਪ੍ਰਸ਼ਾਦ 'ਚ ਹੀ ਪਾਉਂਦੇ ਹੁੰਦੇ ਹਾਂ। ਆਟੇ ਦੇ ਪ੍ਰਸ਼ਾਦ 'ਚ ਅਸੀਂ ਡਰਾਈ ਫਰੂਟ ਨਹੀਂ ਪਾਉਂਦੇ। ਕਿਉਂਕਿ ਜੇ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾ ਲੈਂਦੇ ਹਾਂ ਤਾਂ ਫਿਰ ਦੇਗ ਵਰਗਾ ਜਿਹੜਾ ਸਵਾਦ ਆ ਉਹ ਨਹੀਂ ਆਉਂਦਾ। ਆ ਦੇਖੋ ਆਪਣਾ ਆਟਾ ਜਿਹੜਾ ਬਿਲਕੁਲ ਭੁੱਜ ਗਿਆ, ਕਿੰਨਾ ਜ਼ਿਆਦਾ ਇਹਦਾ ਰੰਗ ਆ ਜਿਹੜਾ ਉਹ ਬਦਲ ਗਿਆ ਆਟੇ ਦਾ। ਤੇ ਹੁਣ ਆਪਾਂ ਇਹਦੇ 'ਚ ਖੰਡ ਪਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਣੀ ਪਾਵਾਂਗੇ। ਹਾਂਜੀ, ਆਪਾਂ ਇਹਦੇ 'ਚ ਖੰਡ ਪਾ ਲਈ ਆ। ਕਈ ਵੈਸੇ ਇਹਦੇ ਵਿੱਚ ਵੀ ਚਾਸ਼ਨੀ ਬਣਾ ਕੇ ਪਾਉਂਦੇ ਆ, ਪਰ ਅਸੀਂ ਜਿਹੜਾ ਪ੍ਰਸ਼ਾਦ ਉਹ ਇਸੇ ਤਰ੍ਹਾਂ ਹੀ ਬਣਾਉਂਦੇ ਆ, ਸਾਬਤੀ ਖੰਡ ਪਾ ਕੇ। ਆਪਾਂ ਇਹਦੇ ਉੱਪਰ ਦੀ ਹੁਣ ਇਹਦੇ 'ਚ ਪਾਣੀ ਪਾ ਦੇਵਾਂਗੇ। ਜਿਹੜਾ ਪਾਣੀ ਹੈ ਥੋੜ੍ਹਾ ਜਿਹਾ ਆਪਾਂ ਕੋਸਾ ਲਿਆ ਤੇ ਇਹਨੂੰ ਨਾ ਲਗਾਤਾਰ ਹਿਲਾਉਣਾ ਪੈਂਦਾ, ਨਹੀਂ ਇਹਦੇ 'ਚ ਗੰਢਾਂ ਬਣ ਜਾਂਦੀਆਂ। ਹਾਂਜੀ, ਆਹ ਦੇਖੋ ਆਪਣਾ ਪ੍ਰਸ਼ਾਦ ਇਸ ਤਰ੍ਹਾਂ ਕੜਾਹੀ 'ਚ ਗੋਲ-ਗੋਲ ਘੁੰਮ ਰਿਹਾ। ਇਹੀ ਇਸ ਪ੍ਰਸ਼ਾਦ ਦੀ ਨਿਸ਼ਾਨੀ ਹੁੰਦੀ ਹੈ ਵੀ ਜਦੋਂ ਇਹ ਬਣ ਜਾਂਦੇ ਇਸ ਤਰ੍ਹਾਂ। ਦੇਖੋ ਕੜਾਹੀ ਨਾਲੋਂ ਸਾਰਾ ਛੱਡ ਲਿਆ ਇਹਨੇ ਘਿਓ। ਦੇਖੋ ਕਿਸ ਤਰ੍ਹਾਂ ਗੋਲ-ਗੋਲ ਘੁੰਮ ਰਿਹਾ ਪ੍ਰਸ਼ਾਦ ਆਪਣਾ। ਬਸ ਆਪਾਂ ਹੁਣ ਜਿਹੜਾ ਗੈਸ ਆ ਉਹ ਬੰਦ ਕਰ ਦੇਵਾਂਗੇ ਤੇ ਥੋੜ੍ਹਾ ਟਾਈਮ ਆਪਾਂ ਐਂ ਪਏ ਰਹਿਣ ਦਾਂਗੇ, ਥੋੜ੍ਹਾ ਜਿਹਾ ਠੰਡਾ ਹੋ ਜਾਊਗਾ, ਫਿਰ ਸਾਰਿਆਂ ਨੂੰ ਆਪਾਂ ਦਿੰਨੇ ਆ ਪ੍ਰਸ਼ਾਦ। ਦੇਖੋ ਜੀ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਪ੍ਰਸ਼ਾਦ ਆਪਣਾ। ਹਾਂਜੀ, ਆਪਣਾ ਪ੍ਰਸ਼ਾਦ ਆ ਜਿਹੜਾ ਬਿਲਕੁਲ ਬਣ ਕੇ ਤਿਆਰ ਹੋ ਗਿਆ ਤੇ ਆਪਾਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਟੇਸਟ ਕਰਾਉਂਦੇ ਆ ਵੀ ਕਿਵੇਂ ਦਾ ਬਣਿਆ ਪ੍ਰਸ਼ਾਦ। ਸਭ ਤੋਂ ਪਹਿਲਾਂ ਮੰਮੀ ਡੈਡੀ ਨੂੰ ਫੜਾਇਆ ਆਵਾਂਗੇ, ਫਿਰ ਦੀਦੀ ਨੂੰ ਤੇ ਬਾਈ ਨੂੰ ਤੇ ਹਰਮਨ ਹੋਣੀਂ ਖਾ ਕੇ ਬੱਚੇ ਦੱਸਣਗੇ ਵੀ ਕਿਵੇਂ ਦਾ ਬਣਿਆ ਆਪਣਾ ਪ੍ਰਸ਼ਾਦ। ਇਹਨਾਂ ਪਲੇਟਾਂ 'ਚ ਨਾ ਪ੍ਰਸ਼ਾਦ ਛੇਤੀ ਠਰ ਜਾਂਦਾ ਹਨਾ, ਕੌਲੀ 'ਚ ਛੇਤੀ ਠਰਦਾ ਨਹੀਂ।
ਹੁਣ ਹਰਮਨ ਹੋਣੀ ਸਾਰਿਆਂ ਨੂੰ ਫੜਾ ਦੇਣਗੇ, ਫਿਰ ਆਪਾਂ ਸਾਰਿਆਂ ਨੂੰ ਪੁੱਛਦੇ ਆਂ ਵੀ ਪ੍ਰਸ਼ਾਦ ਕਿਵੇਂ ਦਾ ਬਣਿਆ। ਵੈਸੇ ਬੱਚਿਆਂ ਦਾ ਤਾਂ ਬਹੁਤ ਫੇਵਰੇਟ ਆ। ਚਲੋ ਆਜੋ ਜੀ, ਆਪਾਂ ਸਾਰਿਆਂ ਨੂੰ ਫੜਾਉਂਦੇ ਆ ਤੇ ਨਾਲੇ ਪੁੱਛਦੇ ਆਂ ਵੀ ਕਿਵੇਂ ਦਾ ਬਣਿਆ ਪ੍ਰਸ਼ਾਦ। ਹਾਂਜੀ, ਆ ਦੇਖੋ, ਆਪਾਂ ਹਰਿੰਦਰ ਨੂੰ ਤੇ ਬਾਈ ਨੂੰ ਪ੍ਰਸ਼ਾਦ ਦਿੰਦੇ ਆ, ਫਿਰ ਇਹ ਦੱਸਣਗੇ ਕਿਵੇਂ ਦਾ ਬਣਿਆ। ਤੇ ਉਧਰ ਆਪਾਂ ਮੰਮੀ ਡੈਡੀ ਨੂੰ ਵੀ ਫੜਾ ਆਉਂਦੇ ਆ। ਤੁਸੀਂ ਓਨਾ ਚਿਰ ਠਾਰ ਕੇ ਤੇ ਇਹਨੂੰ ਖਾ ਕੇ ਦੱਸੋ ਕਿਵੇਂ ਦਾ ਬਣਿਆ। ਓਨਾ ਚਿਰ ਅਸੀਂ ਮੰਮੀ ਡੈਡੀ ਨੂੰ ਵੀ ਫੜਾ ਆਈਏ। ਮੰਮੀ ਸਾਡੇ ਪਏ ਆਰਾਮ ਫਰਮਾ ਰਹੇ। ਆ ਡੈਡੀ ਦਾ ਵੀ ਫੜਾ ਦਿਓ ਉੱਧਰ। ਚਲੋ ਆਪਾਂ ਹੁਣ ਦੀਦੀ ਨੂੰ ਤੇ ਹਰਮਨ ਰਹਿ ਗਿਆ, ਉਹਨੂੰ ਦੇ ਦਿੰਦੇ ਆ। ਹਰਿੰਦਰ ਦੇ ਡੈਡੀ ਘਰੇ ਹੈ ਨਹੀਂਗੇ, ਉਹ ਦੁਕਾਨ ਤੇ ਗਏ ਵੇ ਆ। ਦੀਦੀ ਹੋਣੀ ਅੱਜ ਕਿਤੇ ਰਿਸ਼ਤੇਦਾਰੀ 'ਚ ਗਏ ਸੀ, ਸੋ ਇਸ ਲਈ ਬਾਈ ਅੱਜ ਘਰੇ ਆ। ਹਾਂਜੀ, ਆਪਾਂ ਹੁਣ ਇਹਨਾਂ ਸਾਰਿਆਂ ਨੂੰ ਪੁੱਛਦੇ ਹਾਂ ਕਿ ਜਿਹੜਾ ਪ੍ਰਸ਼ਾਦ ਆਪਾਂ ਬਣਾਇਆ ਸੀ, ਉਹ ਇਹਨਾਂ ਨੂੰ ਕਿਵੇਂ ਦਾ ਲੱਗਾ। ਦੱਸੋ ਸਾਰੇ, ਕਿਵੇਂ ਦਾ ਬਣਿਆ?
ਬਹੁਤ ਸਵਾਦ ਬਣਿਆ।
ਸਾਡੇ ਬੱਚਿਆਂ ਨੂੰ ਵੈਸੇ ਵੀ ਪ੍ਰਸ਼ਾਦ ਬਹੁਤ ਪਸੰਦ ਆ। ਸੂਜੀ ਦਾ ਪ੍ਰਸ਼ਾਦ ਵੀ ਖਾ ਲੈਂਦੇ ਤੇ ਆਟੇ ਦਾ ਪ੍ਰਸ਼ਾਦ ਵੀ ਇਹਨਾਂ ਨੂੰ ਬਹੁਤ ਪਸੰਦ ਆ। ਅਸੀਂ ਤਾਂ ਜਦੋਂ ਕਿਤੇ ਗੁਰਦੁਆਰਾ ਸਾਹਿਬ ਵੀ ਜਾਂਦੇ ਆ ਤੇ ਸਾਡਾ ਹਰਿੰਦਰ ਤਾਂ ਦੋ ਵਾਰੀ ਜਾਂ ਤਿੰਨ ਵਾਰੀ ਦੇਗ ਲੈਂਦਾ ਉੱਥੇ ਵੀ। ਸੋ ਇਹਨਾਂ ਨੂੰ ਬਹੁਤ ਪਸੰਦ ਆ। ਤੇ ਹੁਣ ਆਪਣੀ ਵਾਰੀ ਆ ਗਈ, ਆਪਾਂ ਟੇਸਟ ਕਰਕੇ ਦੱਸਦੇ ਆ ਪ੍ਰਸ਼ਾਦ ਵੀ ਕਿਵੇਂ ਦਾ ਬਣਿਆ। ਦੇਖਦੇ ਆ, ਆਪਾਂ ਖੁਦ ਬਣਾਇਆ ਨਾ, ਆਪਾਂ ਹੁਣ ਦੇਖਦੇ ਆ ਕਿਹੋ ਜਿਹਾ ਬਣਿਆ। ਹਾਂਜੀ, ਅੱਜ ਦੇ ਵਲੌਗ 'ਚ ਇੰਨਾ ਹੀ। ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਸੀਂ ਵੀ ਆਪਦੇ ਘਰ ਜਦੋਂ ਪ੍ਰਸ਼ਾਦ ਬਣਾਉਂਦੇ ਹੋ, ਕਿਸ ਤਰ੍ਹਾਂ ਬਣਾਉਂਦੇ ਹੋ, ਵਿੱਚ ਡਰਾਈ ਫਰੂਟਸ ਪਾਉਂਦੇ ਹੋ ਜਾਂ ਨਹੀਂ ਪਾਉਂਦੇ। ਤੇ ਜੇ ਸਾਡੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ। ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।